ਮਾਤਾ ਜੀ, ਗੱਲ ਕਰ ਲਈਏ ਤੁਹਾਡੀਆਂ ਫਿਲਮਾਂ ਦੀ, ਤੁਹਾਡੀਆਂ ਹੁਣ ਤੱਕ ਕਿਹੜੀਆਂ-ਕਿਹੜੀਆਂ ਫਿਲਮਾਂ ਆ ਚੁੱਕੀਆਂ ਹਨ ਜੋ ਕਿ ਸਿਨੇਮੇ 'ਤੇ ਆਲਰੇਡੀ ਚੱਲ ਰਹੀਆਂ ਨੇ?
ਸਿਨੇਮੇ 'ਤੇ ਇੱਕ ਤਾਂ ਸਾਕ ਆ ਗਈ, ਹਾਣੀ ਆ ਗਈ ਸੀ। ਹਾਣੀ 'ਚ ਵੀ ਮੈਂ ਛੋਟਾ ਜਿਹਾ ਰੋਲ ਮਿਲਿਆ ਸੀ ਮੈਨੂੰ ਪਹਿਲਾਂ ਪਹਿਲਾਂ।
ਹੂੰ ਹੂੰ
ਫਿਰ ਸਾਕ 'ਚ ਮਿਲਿਆ, ਫਿਰ ਤੂੰ ਮੇਰਾ ਕੀ ਲੱਗਦਾ, ਉਹ ਵੀ ਆ ਗਈ ਥੀਏਟਰ 'ਚ।
ਹੂੰ ਹੂੰ ਹੂੰ
ਅਤੇ ਹੁਣ ਕਾਫੀ ਫਿਲਮਾਂ ਮੇਰੀਆਂ ਆਈਆਂ ਨੇ, ਜਿਨ੍ਹਾਂ 'ਚ ਕੰਮ ਕੀਤਾ, ਹਲੇ ਆਈਆਂ ਨਹੀਂ ਉਹ।
ਹੂੰ ਹੂੰ ਠੀਕ ਹੈ ਜੀ।
ਸੁਫਨਾ ਆ ਗਈ ਮੇਰੀ ਫਿਲਮ ਇੱਕ, ਸੁਫਨੇ 'ਚ ਕੀਤਾ ਸੀ ਮੈਂ ਕੰਮ।
ਠੀਕ ਹੈ ਜੀ।
ਅਤੇ ਉਹ
ਮਾਤਾ ਜੀ, ਤੁਸੀਂ ਗੱਲ ਕਰੀ ਸੀ ਮੂਸਾ ਜੱਟ ਦੀ, ਤੁਸੀਂ ਮੂਸਾ ਜੱਟ ਦੇ ਵਿੱਚ ਤੁਹਾਡਾ ਕਿੱਦਾਂ ਦਾ ਕਿਰਦਾਰ ਹੈ?
ਮੂਸਾ ਜੱਟ 'ਚ ਵੀ ਮੇਰਾ ਬਹੁਤ ਸੋਹਣਾ ਕਿਰਦਾਰ।
ਹੂੰ
ਉੱਥੇ ਉਹਨਾਂ ਨੇ ਕੀ ਕਿਹਾ ਮੈਨੂੰ ਵੀ ਬੋਲੇ ਸੋ ਨਿਹਾਲ ਬੁਲਾਉਣਾ, ਵੀ ਸਾਰਾ ਜਿਹੜਾ ਸਿਨੇਮਾ ਗੂੰਜੇ।
ਹੂੰ
ਮੈਂ ਕਦੇ ਬੁਲਾਇਆ ਨਹੀਂ ਸੀ, ਮੈਨੂੰ ਸੰਗ ਲੱਗਦੀ ਸੀ ਬੋਲੇ ਸੋ ਨਿਹਾਲ ਕਹਿੰਦੀ ਨੂੰ, ਪਰ ਮੈਂ ਉੱਥੇ ਇੰਨਾ ਗੱਜ ਕੇ ਬੁਲਾਇਆ, ਹੱਸਣ ਲੱਗ ਗਏ।
ਹੂੰ ਹੂੰ
ਕਹਿੰਦੇ ਅਸੀਂ ਆਖਿਆ ਕਿਤੇ ਮਾਤਾ ਦਾ ਸਾਈਂ ਤਾਂ ਚੜ੍ਹ ਗਿਆ।
ਠੀਕ ਹੈ ਜੀ।
ਸੱਚਮੁੱਚ ਹੀ ਉਹ ਜਿਹੜਾ ਮੁੰਡੇ ਨੇ ਮੈਨੂੰ ਪੈਸੇ ਦਿੱਤੇ, ਉਹਨੇ ਚੈੱਕ ਮੈਨੂੰ ਘੱਟ ਦਿੱਤਾ।
ਹੂੰ ਹੂੰ
ਅਤੇ ਜਦੋਂ ਉਹਨੇ ਚੈੱਕ ਘੱਟ ਦਿੱਤਾ ਅਤੇ ਜਦੋਂ ਮੇਰੇ ਘਰਦਿਆਂ ਦਾ ਵੀ ਸੀਨ ਸੀ ਉਹ 'ਚ, ਸਰਪੰਚ ਦਾ, ਜਦੋਂ ਉਹ ਗਏ, ਉਹ ਕਹਿੰਦੇ ਵੀ ਮਾਤਾ ਨੂੰ ਕਿੰਨੇ ਪੈਸੇ ਦਿੱਤੇ?
ਹੂੰ ਹੂੰ
ਉਹ ਕਹਿੰਦੇ ਇੰਨੇ। ਕਹਿੰਦੇ ਲੈ ਫਿਲਮ ਹੀ ਸਾਰੀ ਮਾਤਾ ਦੇ ਸਿਰ 'ਤੇ ਹੈ, ਕਹਿੰਦੇ ਤੁਸੀਂ ਇੰਨੇ ਘੱਟ ਦਿੱਤੇ।
ਹੂੰ ਹੂੰ
ਉਹਨਾਂ ਨੇ ਦੁਬਾਰੇ ਸਾਨੂੰ ਵੀਹ ਹਜ਼ਾਰ ਦਾ ਚੈੱਕ ਕੱਟ ਕੇ ਦੁਬਾਰੇ ਦਿੱਤਾ ਉਹਨੇ।
ਠੀਕ ਹੈ। ਮਾਤਾ ਜੀ, ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਫਿਲਮ ਦੇ ਵਿੱਚ ਤੁੱਕਾ ਲਾ ਕੇ ਤਾਂ ਨਹੀਂ ਆਏ?
ਨਾ।
ਜੋ ਵੀ ਹੁਣ ਤੱਕ ਫਿਲਮਾਂ ਹੋਈਆਂ ਨੇ, ਕੋਈ ਸਿਫਾਰਸ਼ ਜਾਂ ਕੋਈ ਤੁੱਕਾ ਲਾ ਕੇ ਤਾਂ ਨਹੀਂ ਆਏ ਜਾਂ ਆਪਦੇ ਦਮ 'ਤੇ ਆਏ ਹੋ?
ਨਾ ਜੀ, ਆਪਦੇ ਦਮ 'ਤੇ ਆਏ ਆ। ਇੱਕ ਮੈਂ ਗਈ ਮੈਂ ਨਹੀਂ ਵਿਆਹ ਕਰਾਉਂਦਾ, ਗੁਰਨਾਮ ਭੁੱਲਰ ਦੀ ਫਿਲਮ ਸੀ।
ਹੂੰ
ਉਹ ਡਾਇਰੈਕਟਰ ਦਾ ਨਾਮ ਹੈ ਮੇਰੇ ਦਿਮਾਗ 'ਚ ਨਹੀਂ ਰਿਹਾ।
ਹੂੰ
ਉਹਨਾਂ ਦੇ ਕੰਮ ਕਰਕੇ ਉਹ ਕਹਿੰਦਾ, ਮਾਤਾ ਮੈਂ ਤੈਨੂੰ ਕਿੱਦੇ ਦਾ ਭਾਲਦਾ ਸੀਗਾ, ਵੀ ਵੀ ਮੈਂ ਉਹ ਮਾਤਾ ਨੂੰ ਜ਼ਰੂਰ ਫਿਲਮ 'ਚ ਲੈਣਾ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਉਹ 'ਚ ਕੰਮ ਦਿੱਤਾ, ਮੈਂ ਨਹੀਂ ਵਿਆਹ ਕਰਾਉਂਦਾ, ਗੁਰਨਾਮ ਭੁੱਲਰ ਦੀ।
ਠੀਕ ਹੈ ਜੀ।
ਉਹ ਹਲੇ ਆਈ ਨਹੀਂ ਫਿਲਮ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਮ the shortcut studio YouTube channel ਤੇ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਫਿਲਮੀ ਅਦਾਕਾਰਾ ਧਰਮਿੰਦਰ ਕੌਰ ਮਾਨ ਦੀ, ਜੋ ਕਿ ਆਪਣੇ ਸਿਨੇਮਾ ਇੰਡਸਟਰੀ ਦੇ ਵਿੱਚ ਇੱਕਦਮ ਛਾਏ ਹੋਏ ਨੇ। ਗੱਲ ਕਰਾਂਗੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੇ ਕਿੱਦਾਂ ਦੀਆਂ ਉਹਨਾਂ ਨੇ ਫਿਲਮਾਂ ਕੀਤੀਆਂ। ਆਓ ਤੁਹਾਨੂੰ ਮਿਲਵਾਉਂਦੇ ਹਾਂ ਧਰਮਿੰਦਰ ਕੌਰ ਮਾਨ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
The shortcut studio YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you.
ਮਾਤਾ ਜੀ, ਗੱਲ ਕਰ ਲਈਏ ਤੁਹਾਡੇ ਥੀਏਟਰ ਦੀ, ਤੁਸੀਂ ਥੀਏਟਰ ਵੱਲ ਕਦੋਂ ਆਏ?
ਹਾਂਜੀ। ਥੀਏਟਰ ਵੱਲ ਮੈਂ ਆਈ ਸੀ ਤੀਹ ਕੁ ਸਾਲਾਂ ਦੀ ਉਮਰ 'ਚ।
ਠੀਕ ਹੈ ਜੀ।
ਪੱਚੀ ਸਾਲ ਮੈਂ ਥੀਏਟਰ ਕੀਤਾ ਔਲਖ ਸਾਹਿਬ ਨਾਲ, ਅਤੇ ਬਹੁਤ ਪਲੇਅ ਕੀਤੇ ਸੀ, ਨਾਟਕ ਖੇਡੇ ਚੰਡੀਗੜ੍ਹ ਵਗੈਰਾ, ਦਿੱਲੀ ਵਗੈਰਾ, ਹੋਰ ਵੱਡੇ ਵੱਡੇ ਸ਼ਹਿਰਾਂ 'ਚ।
ਹੂੰ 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 ਹੂੰ
ਅਤੇ ਬਸ ਮੈਨੂੰ ਸ਼ੌਂਕ ਹੀ ਸੀ ਇੱਕ।
ਠੀਕ ਹੈ ਜੀ।
ਉੱਥੋਂ ਮੈਂ ਪਿੰਡੋਂ ਸਿਰਫ ਇੱਕ ਸ਼ੌਂਕ ਦੀ ਮਾਰੀ ਆਈ ਮਾਨਸਾ 'ਚ, ਉਹ ਮੇਰਾ ਪੂਰਾ ਹੋ ਗਿਆ।
ਹੂੰ ਠੀਕ ਹੈ ਜੀ। ਮਾਤਾ ਜੀ, ਆਪਾਂ ਗੱਲ ਕਰ ਲਈਏ ਤੁਹਾਡੀ ਐਕਟਿੰਗ ਦੀ, ਤੁਹਾਨੂੰ ਐਕਟਿੰਗ ਦਾ ਸ਼ੌਂਕ ਬਚਪਨ ਤੋਂ ਸੀ?
ਹਾਂ, ਬਚਪਨ ਤੋਂ ਸੀ। ਪਹਿਲਾਂ ਮੈਨੂੰ ਛੋਟੀ ਹੁੰਦੀ ਨੂੰ ਐਂ ਲੱਗਦਾ ਵੀ ਮੈਂ ਵੀ ਜਿਵੇਂ ਸਟੇਜਾਂ 'ਤੇ ਗਾਉਂਦੇ ਹੁੰਦੇ ਨੇ ਵੀ ਮੈਂ ਵੀ ਗਾਵਾਂ, ਪਰ ਉਦੋਂ ਤਾਂ ਕੁੜੀਆਂ ਨੂੰ ਕੋਈ ਉੱਥੋਂ ਤੱਕ ਨਹੀਂ ਜਾਣ ਦਿੰਦਾ ਸੀ, ਮੈਨੂੰ ਤਾਂ ਕਿਹਨੇ ਦੇਣੀ ਸੀ ਇਜਾਜ਼ਤ ਗਾਉਣ ਦੀ।
ਠੀਕ ਹੈ ਜੀ। ਹਾਂਜੀ ਹਾਂਜੀ
ਛੋਟੇ ਛੋਟੇ ਪ੍ਰੋਗਰਾਮ ਹੁੰਦੇ ਸਕੂਲਾਂ 'ਚ, ਮੈਂ ਉੱਥੇ ਆਪਦਾ ਸ਼ੌਂਕ ਪੂਰਾ ਕਰ ਲੈਂਦੀ।
ਹਾਂਜੀ। ਠੀਕ ਹੈ ਜੀ।
ਅਤੇ
ਸਕੂਲਾਂ ਦੇ ਵਿੱਚ ਤੁਸੀਂ ਫਿਰ ਨਾਟਕ ਖੇਡਿਆ ਕਰਦੇ ਸੀ?
ਨਹੀਂ, ਨਾਟਕ ਨਹੀਂ ਸੀ ਉਦੋਂ ਖੇਡਦੇ, ਉਦੋਂ ਤਾਂ ਇਹੀ ਜਿਹੜੀ ਮੀਟਿੰਗਾਂ ਆਈਆਂ ਲੱਗਦੀਆਂ ਹੁੰਦੀਆਂ ਵਾਰ ਵਾਰ ਐਤਵਾਰ ਨੂੰ, ਬਸ ਉਸੇ 'ਚ ਹੀ ਗਾ ਗੂ ਲੈਂਦੇ ਮਾੜਾ ਮੋਟਾ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਅਤੇ ਊਂ ਸ਼ੌਂਕ ਬਹੁਤ ਸੀਗਾ ਪਹਿਲਾਂ।
ਮਾਤਾ ਜੀ, ਗੱਲ ਕਰ ਲਈਏ ਤੁਹਾਡੀ ਫਿਲਮਾਂ ਦੀ, ਹੈ ਨਾ, ਤੁਹਾਡੀ ਸਭ ਤੋਂ ਪਹਿਲੀ ਫਿਲਮ ਕਿਹੜੀ ਸੀ?
ਸਭ ਤੋਂ ਪਹਿਲੀ ਫਿਲਮ 'ਚ ਮੈਨੂੰ ਮਿਲਿਆ ਅੰਨੇ ਘੋੜੇ ਦੇ ਦਾਨ 'ਚ ਕੰਮ।
ਠੀਕ ਹੈ ਜੀ।
ਉਹ 'ਚ ਮੈਨੂੰ ਉਹਨਾਂ ਨੇ ਸਾਰੇ ਆਪਣੇ ਜ਼ਿਲ੍ਹਿਆਂ 'ਚ ਅਡੀਸ਼ਨ ਰੱਖ ਕੇ, ਅਤੇ ਫਿਰ ਉਹਨਾਂ ਨੇ ਸਾਰੇ ਜ਼ਿਲ੍ਹਿਆਂ 'ਚ ਅਡੀਸ਼ਨ ਰੱਖੀ ਪਹਿਲਾਂ, ਫਿਰ ਸਾਡੇ ਉਹ ਮਾਨਸਾ ਆ ਗਏ।
ਹੂੰ ਹੂੰ ਹੂੰ
ਅੰਕਲ ਮੈਨੂੰ ਕਹਿੰਦੇ ਤੂੰ ਵੀ ਆ ਜੀ ਭਾਈ। ਮੈਂ ਆਖਿਆ ਸਾਨੂੰ ਤਾਂ ਐਡੇ ਐਡੀਆਂ ਫਿਲਮਾਂ 'ਚ ਕੌਣ ਲੈਂਦਾ ਜੀ।
ਹੂੰ
ਕਹਿੰਦੇ ਨਹੀਂ ਆ ਜਾਓ ਭਾਈ, ਆਪਦੀ ਅਡੀਸ਼ਨ ਤਾਂ ਦੇ ਜਾਓ।
ਹੂੰ ਹੂੰ
ਚੱਲ ਅਸੀਂ, ਮੈਂ ਅਤੇ ਮੇਰੇ ਘਰ ਵਾਲਾ ਦੋਨੇ ਹੀ ਅਸੀਂ ਅਡੀਸ਼ਨ 'ਤੇ ਚਲੇ ਗਏ।
ਹੂੰ ਹੂੰ
ਜਾਂਦੇ ਜਾਂਦੇ ਸੀ, ਬਾਜ਼ਾਰ ਜਾਂਦੇ ਸੀਗੇ, ਅਤੇ ਉੱਥੇ ਜਦੋਂ ਅਡੀਸ਼ਨ 'ਤੇ ਗਏ, ਉਹ ਕਹਿੰਦੇ ਵੀ ਚੱਲ, ਉਹਨਾਂ ਨੇ ਸਾਨੂੰ ਦੋਨਾਂ ਨੂੰ ਹੀ ਜੈਸ ਕਰਤੀ।
ਹੂੰ ਹੂੰ
ਅਤੇ ਘਰੇ ਆ ਕੇ ਜਦੋਂ ਅਸੀਂ ਦੱਸਿਆ ਤਾਂ ਮੇਰੇ ਕਾਕੇ ਹੱਸਣ ਲੱਗ ਗਏ।
ਹੂੰ ਹੂੰ
ਕਹਿੰਦੇ ਮੰਮੀ ਤੂੰ ਤੁਹਾਡੇ 'ਚ ਕੀ ਦਿਸਿਆ ਉਹਨਾਂ ਨੂੰ ਵੀ ਇੰਨੇ ਜ਼ਿਲ੍ਹਿਆਂ 'ਚ ਫਿਰ ਕੇ ਵੀ ਇਕੱਲੇ ਸੋਨਾਂ ਦੋਨਾਂ ਨੂੰ ਚੁਣ ਲਿਆ।
ਹੂੰ ਹੂੰ ਹੂੰ
ਮੈਂ ਕਿਹਾ ਪਤਾ ਨਹੀਂ ਭਾਈ ਸਾਡੇ 'ਚ ਕੀ ਦਿਸਿਆ, ਜੇ ਕੁਛ ਦਿਸਿਆ ਹੋਊ ਤਾਂਹੀਓ ਚੁਣਿਆ ਉਹਨਾਂ ਨੇ, ਐਡੀ ਵੱਡੀ ਫਿਲਮ ਬਣਾਉਣੀ ਹੈ।
ਹੂੰ ਹੂੰ
ਫਿਰ ਦੇਖੋ ਜੀ, ਉਹ ਫਿਲਮ ਨੇ ਬਹੁਤ ਨਾਮ ਜਿੱਤੇ, ਬਹੁਤ ਬਾਹਰਲੇ ਦੇਸ਼ 'ਚ ਗਈ ਉਹ, ਸ਼ਬਾਸ਼ ਚੁਣੀ ਗਈ ਉਹ।
ਹੂੰ ਹੂੰ ਅਤੇ ਮੇਰੇ ਖਿਆਲ 'ਚ ਉਹਨਾਂ ਨੂੰ ਅਵਾਰਡ ਵੀ ਮਿਲਿਆ ਸੀ, ਹੈ ਨਾ ਜੀ?
ਹਾਂ, ਅਵਾਰਡ ਬਹੁਤ ਮਿਲੇ ਉਹਨਾਂ ਨੂੰ, ਸੋਲਾਂ ਸੋਲਾਂ ਦੇਸਾਂ 'ਚ ਗਈ ਉਹ ਫਿਲਮ ਫਿਰ।
ਅਤੇ ਹਾਂਜੀ। ਠੀਕ ਹੈ ਜੀ। ਮਾਤਾ ਜੀ, ਗੱਲ ਕਰ ਲਈਏ ਤੁਹਾਡੇ ਪਰਿਵਾਰ ਦੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬਸ ਮੇਰੇ ਦੋ ਕਾਕੇ ਸੀ ਜੀ, ਇੱਕ ਪ੍ਰੋਫੈਸਰ ਲੱਗਿਆ ਹੋਇਆ, ਇੱਕ ਖੇਤੀ ਕਰਦਾ।
ਹੂੰ ਹੂੰ ਖੇਤੀ ਕਰਦੇ ਜੀ।
ਹਾਂ।
ਠੀਕ ਹੈ ਜੀ। ਮਾਤਾ ਜੀ, ਗੱਲ ਕਰ ਲਈਏ ਤੁਹਾਡੀਆਂ ਫਿਲਮਾਂ ਦੀ, ਤੁਹਾਡੀਆਂ ਹੁਣ ਤੱਕ ਕਿਹੜੀਆਂ-ਕਿਹੜੀਆਂ ਫਿਲਮਾਂ ਆ ਚੁੱਕੀਆਂ ਹਨ ਜੋ ਕਿ ਸਿਨੇਮੇ 'ਤੇ ਆਲਰੇਡੀ ਚੱਲ ਰਹੀਆਂ ਨੇ?
ਸਿਨੇਮੇ 'ਤੇ ਇੱਕ ਤਾਂ ਸਾਕ ਆ ਗਈ, ਹਾਣੀ ਆ ਗਈ ਸੀ। ਹਾਣੀ 'ਚ ਵੀ ਮੈਂ ਛੋਟਾ ਜਿਹਾ ਰੋਲ ਮਿਲਿਆ ਸੀ ਮੈਨੂੰ ਪਹਿਲਾਂ ਪਹਿਲਾਂ।
ਹੂੰ ਹੂੰ
ਫਿਰ ਸਾਕ 'ਚ ਮਿਲਿਆ, ਫਿਰ ਤੂੰ ਮੇਰਾ ਕੀ ਲੱਗਦਾ, ਉਹ ਵੀ ਆ ਗਈ ਥੀਏਟਰ 'ਚ।
ਹੂੰ ਹੂੰ ਹੂੰ
ਅਤੇ ਹੁਣ ਕਾਫੀ ਫਿਲਮਾਂ ਮੇਰੀਆਂ ਆਈਆਂ ਨੇ ਜਿਨ੍ਹਾਂ 'ਚ ਕੰਮ ਕੀਤਾ, ਹਲੇ ਆਈਆਂ ਨਹੀਂ ਉਹ।
ਹੂੰ ਹੂੰ ਠੀਕ ਹੈ ਜੀ।
ਸੁਫਨਾ ਆ ਗਈ ਮੇਰੀ ਫਿਲਮ ਇੱਕ, ਸੁਫਨੇ 'ਚ ਕੀਤਾ ਸੀ ਮੈਂ ਕੰਮ।
ਠੀਕ ਹੈ ਜੀ।
ਅਤੇ ਉਹ
ਮਾਤਾ ਜੀ, ਤੁਸੀਂ ਗੱਲ ਕਰੀ ਸੀ ਮੂਸਾ ਜੱਟ ਦੀ, ਤੁਸੀਂ ਮੂਸਾ ਜੱਟ ਦੇ ਵਿੱਚ ਤੁਹਾਡਾ ਕਿੱਦਾਂ ਦਾ ਕਿਰਦਾਰ ਹੈ?
ਮੂਸਾ ਜੱਟ 'ਚ ਵੀ ਮੇਰਾ ਬਹੁਤ ਸੋਹਣਾ ਕਿਰਦਾਰ।
ਹੂੰ
ਉੱਥੇ ਉਹਨਾਂ ਨੇ ਕੀ ਕਿਹਾ ਮੈਨੂੰ ਵੀ ਬੋਲੇ ਸੋ ਨਿਹਾਲ ਬੁਲਾਉਣਾ, ਵੀ ਸਾਰਾ ਜਿਹੜਾ ਸਿਨੇਮਾ ਗੂੰਜੇ।
ਹੂੰ
ਮੈਂ ਕਦੇ ਬੁਲਾਇਆ ਨਹੀਂ ਸੀ, ਮੈਨੂੰ ਸੰਗ ਲੱਗਦੀ ਸੀ ਬੋਲੇ ਸੋ ਨਿਹਾਲ ਕਹਿੰਦੀ ਨੂੰ, ਪਰ ਮੈਂ ਉੱਥੇ ਇੰਨਾ ਗੱਜ ਕੇ ਬੁਲਾਇਆ, ਹੱਸਣ ਲੱਗ ਗਏ, ਕਹਿੰਦੇ ਅਸੀਂ ਆਖਿਆ ਕਿਤੇ ਮਾਤਾ ਦਾ ਸਾਈਂ ਤਾਂ ਚੜ੍ਹ ਗਿਆ।
ਹੂੰ ਹੂੰ ਠੀਕ ਹੈ ਜੀ।
ਅਤੇ ਉਹਦੀ ਵੀ ਬਹੁਤ ਉਡੀਕ ਸੀ, ਚਲੋ ਉਹ ਆਈ ਨਹੀਂ।
ਹਾਂ, ਉਹ ਵੀ ਕਮਿੰਗ ਸੂਨ ਹੈ ਜੀ, ਹੈ ਨਾ? ਹਜੇ ਇੰਡੀਆ ਦੇ ਵਿੱਚ ਵੀ ਬਹੁਤ ਜਲਦ ਮੂਸਾ ਜੱਟ ਤੁਹਾਨੂੰ ਦੇਖਣ ਨੂੰ ਮਿਲੇਗੀ।
ਹਾਂ,
ਅਤੇ ਮਾਤਾ ਜੀ, ਕੋਈ ਮੂਸਾ ਜੱਟ ਫਿਲਮ ਦੀ ਕੋਈ ਯਾਦ, ਕੋਈ ਸੀਨ ਦਾ ਯਾਦ ਜੋ ਤੁਹਾਡੇ ਯਾਦ ਹੋਵੇ ਕੋਈ ਸੀਨ?
ਅਤੇ ਉਹ ਰੋਕਦਾ ਹੁੰਦਾ ਵੀ ਮਾਤਾ ਤੇਰੀ ਆਹੀ ਬਚਿਆ, ਵੀ ਤੂੰ ਇਹਨੂੰ ਆਪਦੀ ਸਾਂਭ ਲਾ।
ਹੂੰ ਹੂੰ ਹੂੰ
ਮੈਂ ਕਹਿੰਦੀ ਹਾਂ ਨਹੀਂ, ਬਸ ਉੱਥੋਂ ਫਿਰ ਮੇਰੇ ਪੋਤੇ ਨੂੰ ਲੈ ਕੇ ਚਲਿਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਅਤੇ ਫਿਲਮ ਵੀ ਬਾਕੀ ਮਤਲਬ ਟ੍ਰੇਲਰ ਤੋਂ ਪਤਾ ਲੱਗਦਾ ਵੀ ਫਿਲਮ ਬਹੁਤ ਸੋਹਣੀ ਬਣੀ ਹੋਈ ਹੈ।
ਸੋਹਣੀ ਬਣੀ ਆ, ਹਾਂਜੀ।
ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਲਦੀ ਜਲਦੀ ਇੰਡੀਆ ਦੇ ਵਿੱਚ ਆਪਣੀ ਰਿਲੀਜ਼ ਹੋਵੇ, ਹੈ ਨਾ ਜੀ।
ਹਾਂ
ਅਤੇ ਮਾਤਾ ਜੀ, ਗੱਲ ਕਰ ਲਈਏ ਤੁਹਾਡੇ ਸਫ਼ਰ ਦੀ, ਹੁਣ ਤੱਕ ਦਾ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ?
ਹਾਂਜੀ। ਬਸ ਸਰ ਸਫ਼ਰ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਵੀ ਜ਼ਿੰਦਗੀ 'ਚ ਆਪਾਂ ਨੂੰ ਔਖਾਂ ਸੌਖਾਂ ਸਭ ਔਕੜਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਉਹ ਆਪਾਂ ਨੂੰ ਝੱਲਣੀਆਂ ਵੀ ਚਾਹੀਦੀਆਂ ਨੇ, ਜ਼ਰੂਰ ਝੱਲਣੀਆਂ ਵੀ ਪੈਂਦੀਆਂ ਨੇ, ਹੈ ਨਾ।
ਹੂੰ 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 ਠੀਕ ਹੈ ਜੀ। ਹਾਂਜੀ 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 ਹਾਂਜੀ।
ਅਤੇ ਇਹ ਲਾਈਨ ਬਹੁਤ ਡੂੰਘੀ ਹੁੰਦੀ ਹੈ, ਹੈ ਨਾ, ਇਹ 'ਚ ਬਹੁਤ ਔਕੜਾਂ ਆਉਂਦੀਆਂ ਨੇ, ਬਹੁਤ ਸੰਘਰਸ਼ ਕਰਨਾ ਪੈਂਦਾ ਆਪਾਂ ਨੂੰ ਜ਼ਿੰਦਗੀ 'ਚ, ਫਿਰ ਕਿਤੇ ਜਾ ਕੇ ਕੋਈ ਮਾੜਾ ਮੋਟਾ ਉਹ ਬਣਦਾ।
ਹੂੰ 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 ਬਿਲਕੁਲ ਜੀ, ਬਿਲਕੁਲ।
ਹਾਂ।
ਮਾਤਾ ਜੀ, ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਸੀਂ ਫਿਲਮ ਦੇ ਵਿੱਚ ਤੁੱਕਾ ਲਾ ਕੇ ਤਾਂ ਨਹੀਂ ਆਏ?
ਨਾ ਜੀ,
ਜੋ ਵੀ ਹੁਣ ਤੱਕ ਫਿਲਮਾਂ ਹੋਈਆਂ ਨੇ, ਕੋਈ ਸਿਫਾਰਸ਼ ਜਾਂ ਕੋਈ ਤੁੱਕਾ ਲਾ ਕੇ ਤਾਂ ਨਹੀਂ ਆਏ ਜਾਂ ਆਪਦੇ ਦਮ 'ਤੇ ਆਏ ਹੋ?
ਨਾ ਜੀ, ਆਪਦੇ ਦਮ 'ਤੇ ਆਏ ਹਾਂ, ਕੋਈ ਨਹੀਂ ਸਿਫਾਰਸ਼, ਕੋਈ ਤੁੱਕਾ ਲਾ ਕੇ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਜਿੱਥੇ ਜਿੰਨੇ ਹੁਣ ਕਿੰਨੇ ਮੈਨੂੰ ਕੰਮ ਮਿਲਿਆ ਮੇਰੇ ਅੰਨ੍ਹੇ ਘੋੜੇ ਦਾਨ ਫਿਲਮ ਦੇਖ ਕੇ ਬਹੁਤ ਕੰਮ ਮਿਲਿਆ ਉਹ ਫਿਲਮਾਂ 'ਚ।
ਹੂੰ ਹੂੰ
ਇੱਕ ਮੈਂ ਗਈ ਮੈਂ ਨਹੀਂ ਵਿਆਹ ਕਰਾਉਂਦਾ, ਗੁਰਨਾਮ ਭੁੱਲਰ ਦੀ ਫਿਲਮ ਸੀ, ਉਹ ਡਾਇਰੈਕਟਰ ਦਾ ਨਾਮ ਹੈ ਮੇਰੇ ਦਿਮਾਗ 'ਚ ਨਹੀਂ ਰਿਹਾ।
ਹੂੰ ਹੂੰ
ਉਹਨਾਂ ਦੇ ਕੰਮ ਕਰਕੇ ਉਹ ਕਹਿੰਦਾ ਮਾਤਾ ਮੈਂ ਤੈਨੂੰ ਕਿੱਦੇ ਦਾ ਭਾਲਦਾ ਸੀਗਾ, ਵੀ ਵੀ ਮੈਂ ਉਹ ਮਾਤਾ ਨੂੰ ਜ਼ਰੂਰ ਫਿਲਮ 'ਚ ਲੈਣਾ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਉਹ 'ਚ ਕੰਮ ਦਿੱਤਾ, ਮੈਂ ਨਹੀਂ ਵਿਆਹ ਕਰਾਉਂਦਾ, ਗੁਰਨਾਮ ਭੁੱਲਰ ਦੀ ਉਹ ਹਲੇ ਆਈ ਨਹੀਂ ਫਿਲਮ।
ਠੀਕ ਹੈ ਜੀ। ਹਾਂ,
ਅਤੇ ਵੀ ਮੈਨੂੰ ਸਾਰਾ ਕੰਮ ਹੀ ਮਿਲਿਆ, ਕੋਈ ਤੁੱਕਾ ਨਹੀਂ, ਕੋਈ ਸਿਫਾਰਸ਼ ਨਹੀਂ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਮਾਤਾ ਜੀ, ਤੁਸੀਂ ਗਾਣਿਆਂ ਦੇ ਵਿੱਚ ਵੀ ਕੰਮ ਕਰਿਆ?
ਹਾਂ, ਗਾਣਿਆਂ 'ਚ ਵੀ ਬਹੁਤ 'ਚ ਕੰਮ ਕਰ ਲਿਆ।
ਕਿਹੜੇ ਕਿਹੜੇ ਗਾਣੇ ਸੀ?
ਇਹਦਾ ਗੁਰ ਗੁਰਵਿੰਦਰ ਬਰਾੜ ਦਾ ਗਾਣਾ ਸੀਗਾ, ਉਹਦੀ ਆਇਆ ਸੀ ਉਹਦਾ ਬਹੁਤ ਉਹ।
ਹਾਂਜੀ। ਹੂੰ ਹੋਰ ਕਿਹੜੇ ਸੀਗੇ?
ਹੋਰ ਸੀ, ਹੋਰ ਵੀ ਕਈ 'ਚ ਆਇਆ, ਮੈਨੂੰ ਗਾਣ ਗਾਣੇ ਮੈਂ ਘੱਟ ਹੀ ਯਾਦ ਰੱਖਦੀ ਹਾਂ।
ਠੀਕ ਹੈ ਜੀ।
ਆਹ ਹੁਣ ਆਇਆ ਸੀ ਉਹ ਮੁੰਡੇ ਦਾ ਦਿਲਰਾਜ ਦਾ, ਜਿਹਦਾ ਆਇਆ ਸੀਗਾ ਗੱਡੀਆਂ ਵਾਲੀ ਤਾਰੋ ਗੀਤ ਆਇਆ ਸੀ ਪਹਿਲਾਂ ਉਹਦਾ, ਉਹ 'ਚ ਆਇਆ ਸੀ ਦਾਦੀ ਸਮਿਆਂ ਦੇ ਨਾਲ ਤੁਰ ਗਈਆਂ ਦਾਦੀ ਦੀਆਂ ਪੂਣੀਆਂ।
ਹੂੰ ਠੀਕ ਹੈ ਜੀ, ਹਾਂਜੀ।
ਉਹ ਹਲੇ ਗਾਣਾ ਆਇਆ ਨਹੀਂ, ਉਹ ਮੁੰਡਾ ਕਨੇਡਾ 'ਚ ਹੈ।
ਹੂੰ
ਉਹ ਕਹਿੰਦਾ ਵੀ ਜਿੱਦੇ ਕੋਈ ਠੀਕ ਮਾਹੌਲ ਹੋਇਆ ਵੀ ਉੱਦੇ ਮੈਂ ਉਹ ਗਾਣਾ ਕੱਢੂੰਗਾ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂ।
ਮਾਤਾ ਜੀ, ਤੁਹਾਨੂੰ ਇਸ ਸਫ਼ਰ, ਫਿਲਮੀ ਸਫ਼ਰ ਦੇ ਵਿੱਚ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਸੰਯੋਗ ਤਾਂ ਹੈ ਹੀ ਹੈ, ਫੇਰ ਹੀ ਜਾਇਆ ਜਾਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ।
ਪਰਿਵਾਰ ਦਾ।
ਮਤਲਬ ਤੁਹਾਡੇ ਬੇਟੇ ਤੁਹਾਨੂੰ ਸਪੋਰਟ ਕਰਦੇ ਨੇ?
ਹਾਂ, ਬਹੁਤ ਸਪੋਰਟ ਕਰਦੇ ਨੇ, ਜਿੰਨੀ ਕਹਿ ਦੇ ਉਨੀ ਥੋੜ੍ਹੀ।
ਠੀਕ ਹੈ ਜੀ। ਠੀਕ ਹੈ ਜੀ। ਮਾਤਾ ਜੀ, ਗੱਲ ਕਰ ਲਈਏ ਕੁਝ ਕੁ ਤੁਹਾਡੀ ਜ਼ਿੰਦਗੀ ਦੀਆਂ ਗੱਲਾਂ। ਤੁਹਾਡਾ ਪਿਛੋਕੜ ਪਿੰਡ ਕਿਹੜਾ ਹੈ? ਤੁਸੀਂ ਕਿਹੜੇ ਪਿੰਡ ਵਿਆਹ ਕੇ ਆਏ?
ਮੇਰਾ ਪਿਛੋਕੜ ਪਿੰਡ ਤਾਂ ਪੇਕਾ ਪਿੰਡ ਹੈ ਮੇਰਾ ਮਾਝੇ ਵਾਲਾ ਅਤੇ ਮਾਨਸਾ ਜ਼ਿਲ੍ਹੇ 'ਚ ਹੀ ਹੈ।
ਹਾਂਜੀ। ਠੀਕ ਹੈ ਜੀ।
ਅਤੇ ਸਹੁਰਾ ਮੇਰਾ ਘੁੰਮਣ ਕਲਾਂ, ਮੌੜ ਕਲਾਂ।
ਘੁੰਮਣ ਕਲਾਂ, ਮੋੜ ਕਲਾਂ ਜੀ।
ਹਾਂ
ਠੀਕ ਹੈ ਜੀ। ਮਾਤਾ ਜੀ, ਗੱਲ ਕਰ ਲਈਏ ਫਾਈਨੈਂਸ਼ੀਅਲੀ, ਹੈ ਨਾ ਜੀ, ਤੁਸੀਂ ਹੁਣ ਤੱਕ ਇੰਨੀਆਂ ਫਿਲਮਾਂ 'ਚ ਕੰਮ ਕੀਤਾ ਜੀ, ਤੁਹਾਨੂੰ ਉੱਥੋਂ ਪੈਸਾ ਮਿਲਿਆ ਜਾਂ ਤੁਸੀਂ ਫ੍ਰੀ ਸੇਵਾ ਕੀਤੀ ਹੈ?
ਹਾਂ। ਨਹੀਂ ਜੀ, ਪਹਿਲੋਂ ਪਹਿਲਾਂ ਤਾਂ ਕੀਤੀ ਥੋੜ੍ਹੀ ਬਾਹਲੀ, ਬਾਕੀ ਪੈਸਾ ਮਿਲਿਆ ਮੈਨੂੰ।
ਹੂੰ।
ਮੈਨੂੰ ਗੁਰਵਿੰਦਰ ਨੇ ਆਖਿਆ ਸੀ ਅੰਨ੍ਹੇ ਘੋੜੇ ਦਾਨ ਫਿਲਮ 'ਚ ਵੀ ਮਾਤਾ ਕਿੰਨੇ ਪੈਸੇ ਲਵੇਂਗੀ?
ਠੀਕ ਹੈ ਜੀ। ਹੂੰ। ਹੂੰ।
ਮੈਂ ਉਹਨੂੰ ਆਖਿਆ ਪਹਿਲਾਂ ਮੇਰਾ ਕੰਮ ਦੇਖੋ, ਬਾਅਦ 'ਚ ਮੈਨੂੰ ਪੈਸਾ ਦਿਓ।
ਹੂੰ। ਹੂੰ।
ਸੱਚਮੁੱਚ ਹੀ ਉਹ ਜਿਹੜਾ ਮੁੰਡੇ ਨੇ ਮੈਨੂੰ ਪੈਸੇ ਦਿੱਤੇ, ਉਹਨੇ ਚੈੱਕ ਮੈਨੂੰ ਘੱਟ ਦਿੱਤਾ।
ਹੂੰ। ਹੂੰ।
ਅਤੇ ਜਦੋਂ ਉਹਨੇ ਚੈੱਕ ਘੱਟ ਦਿੱਤਾ ਅਤੇ ਜਦੋਂ ਮੇਰੇ ਘਰਦਿਆਂ ਦਾ ਵੀ ਸੀਨ ਸੀ ਉਹ 'ਚ, ਸਰਪੰਚ ਦਾ, ਜਦੋਂ ਉਹ ਗਏ, ਉਹ ਕਹਿੰਦੇ ਵੀ ਮਾਤਾ ਨੂੰ ਕਿੰਨੇ ਪੈਸੇ ਦਿੱਤੇ?
ਹੂੰ। ਹੂੰ।
ਉਹ ਕਹਿੰਦੇ ਇੰਨੇ। ਕਹਿੰਦੇ ਲੈ ਫਿਲਮ ਹੀ ਸਾਰੀ ਮਾਤਾ ਦੇ ਸਿਰ 'ਤੇ ਹੈ, ਕਹਿੰਦੇ ਤੁਸੀਂ ਇੰਨੇ ਘੱਟ ਦਿੱਤੇ।
ਹੂੰ। ਹੂੰ।
ਉਹਨਾਂ ਨੇ ਦੁਬਾਰੇ ਸਾਨੂੰ ਵੀਹ ਹਜ਼ਾਰ ਦਾ ਚੈੱਕ ਕੱਟ ਕੇ ਦੁਬਾਰੇ ਦਿੱਤਾ ਉਹਨੇ।
ਠੀਕ ਹੈ ਜੀ।
ਹਾਂ, ਪੈਸਾ ਮੈਨੂੰ ਮਿਲਿਆ।
ਹੂੰ।
ਅਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਕਿਸੇ ਨੇ ਨਹੀਂ ਉਹ ਹੋਇਆ।
ਹੂੰ। ਠੀਕ ਹੈ ਜੀ। ਮਾਤਾ ਜੀ, ਗੱਲ ਕਰ ਲਈਏ ਫਿਊਚਰ ਦੀ, ਹੈ ਨਾ, ਅੱਗੇ ਤੁਹਾਡੀਆਂ ਆਉਣ ਵਾਲੀਆਂ ਨਵੀਆਂ ਫਿਲਮਾਂ ਕਿਹੜੀਆਂ ਨੇ?
ਨਵੀਆਂ ਫਿਲਮਾਂ ਇੱਕ ਤਾਂ ਮੈਂ ਸੌਕਣ ਸੌਕਣ 'ਚ ਕੰਮ ਕੀਤਾ ਅਤੇ ਇੱਕ ਮੈਂ ਨਹੀਂ ਵਿਆਹ ਕਰਾਉਂਦਾ ਅਤੇ ਹੁਣ ਇੱਕ ਲੇਖ 'ਚ ਕਰ ਰਹੀ ਹਾਂ।
ਹੂੰ। ਹੂੰ।
ਉਹ ਅੱਧੀ ਕੁ ਫਿਲਮ ਬਣ ਗਈ, ਅੱਧੀ ਕੁ ਹੁਣ ਬਣਨਾ ਉਹਨੇ ਅਕਤੂਬਰ 'ਚ।
ਹੂੰ। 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 ਹੂੰ।
ਅਤੇ ਇੱਕ ਆਹ ਮੂਸਾ ਜੱਟ ਸੀਗਾ।
ਹੂੰ। ਠੀਕ ਹੈ ਜੀ।
ਬਾਕੀ ਥੋੜ੍ਹੇ ਜਿਹੇ ਲੋਕਡਾਊਨ ਕਰਕੇ ਕੰਮ ਠੰਡਾ ਹੀ ਰਿਹਾ ਇਹਦੇ ਕਰਕੇ।
ਆਏ ਨਹੀਂ ਹੈਗੇ ਜੀ। ਹਾਂਜੀ। ਮਾਤਾ ਜੀ, ਗੱਲ ਕਰ ਲਈਏ ਫਿਲਮੀ ਪਰਦੇ ਦੀ, ਹੈ ਨਾ ਜੀ, ਜੋ ਅੱਜ ਸਿਨੇਮਾ ਚੱਲ ਰਿਹਾ ਅਤੇ ਜੋ ਪਹਿਲਾਂ ਤੀਹ ਸਾਲ ਪਹਿਲਾਂ ਚੱਲ ਗਿਆ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਤੁਸੀਂ ਕੀ ਫਰਕ ਸਮਝਦੇ ਹੋ?
ਹਾਂਜੀ, ਦੇਖੋ ਤੀਹ ਸਾਲ ਪਹਿਲਾਂ ਤਾਂ ਆਪਾਂ ਇੰਨਾ ਕੁਛ ਵੇਖਿਆ ਨਹੀਂ, ਪਰ ਅੱਜ ਵਧੀਆ ਹੀ ਚੱਲ ਰਿਹਾ ਸਾਰਾ ਕੁਛ।
ਹੂੰ। ਹੂੰ।
ਉਦੋਂ ਤਾਂ ਇੰਨਾ ਕੋਈ ਜਾਣ ਨਹੀਂ ਦਿੰਦਾ ਸੀ ਸਿਨੇਮਾ ਸਨੂਮਿਆਂ 'ਚ, ਹੁਣ ਸਿਰ ਖੁਦ ਆਪ ਵੀ ਉਹਨਾਂ 'ਤੇ ਪਰਦਿਆਂ ਦੇ ਉੱਤੇ ਆ ਰਹੇ ਆ।
ਹੂੰ। ਹੂੰ। ਠੀਕ ਹੈ ਜੀ। ਮਾਤਾ ਜੀ, ਸਾਡੇ ਦਰਸ਼ਕਾਂ ਨੂੰ ਕੀ ਸੁਨੇ ਸੁਨੇਹਾ ਦੇਣਾ ਚਾਹੋਗੇ?
ਬਸ ਸੁਨੇਹਾ ਤਾਂ ਇਹੀ ਹੁੰਦਾ ਵੀ ਆਪਾਂ ਕੋਈ ਵੀ ਕੰਮ ਕਰੀਏ, ਉਹ 'ਚ ਆਪਾਂ ਨੂੰ ਸੰਘਰਸ਼ ਤਾਂ ਜ਼ਰੂਰ ਕਰਨਾ ਪੈਂਦਾ, ਪਰ ਉਹ ਆਪਾਂ ਨੂੰ ਕੰਮ ਜ਼ਰੂਰ ਦਿੰਦਾ।
ਹੂੰ। ਹੂੰ।
ਕਈ ਵਾਰੀ ਸ਼ੌਂਕ ਵੀ ਆਪਣੀ ਕਮਾਈ ਬਣ ਜਾਂਦਾ।
ਹੂੰ। ਹੂੰ। ਬਿਲਕੁਲ ਰਾਈਟ ਹੈ ਜੀ।
ਹਾਂ, ਅਤੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਪਰ ਜ਼ਿੰਦਗੀ ਤੋਂ ਕਦੇ ਹਾਰ ਨਹੀਂ ਮੰਨਣੀ ਚਾਹੀਦੀ।
ਹੂੰ।
ਅਤੇ ਵੀ ਤੁਸੀਂ ਆਪਦਾ ਜੇ ਦੁਖੀ ਵੀ ਹੋ ਤਾਂ ਵੀ ਉਹਨੂੰ ਸੌਖਾ ਕਰ ਸਕਦੇ ਹੋ।
ਹੂੰ। ਹੂੰ। ਬਿਲਕੁਲ ਜੀ।
ਮੈਂ ਤਾਂ ਜੇ ਤੁਹਾਨੂੰ ਦੱਸਣ ਲੱਗ ਜਾਂ ਜ਼ਿੰਦਗੀ ਆਪਦੀ ਵੀ ਇੱਕ ਫਿਲਮੀ ਤਰ੍ਹਾਂ ਇੱਕ ਫਿਲਮ ਬਣ ਸਕਦੀ ਹੈ ਮੇਰੀ ਸਟੋਰੀ ਦੀ, ਪਰ ਨਹੀਂ ਵੀ ਦੱਸ ਵੀ ਨਹੀਂ ਸਕਦੇ ਕੁਝ, ਆਪਣੇ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਨੇ, ਆਪਾਂ ਦੱਸ ਵੀ ਨਹੀਂ ਸਕਦੇ, ਹੈ ਨਾ।
ਹੂੰ। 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 ਹੂੰ।
ਪਰ ਇਹਨੂੰ ਜ਼ਰੂਰ ਤੁਸੀਂ ਹੱਸ ਕੇ ਲੰਘਾਓ ਜਿਹੜੇ ਦਿਨ ਤੁਹਾਡੇ ਲੰਘਦੇ ਨੇ।
ਹੂੰ।
ਅਤੇ ਆਪਦਾ ਸੋਚ ਸਮਝ ਕੇ ਚੱਲੋ, ਕਦੇ ਵੀ ਜ਼ਿੰਦਗੀ 'ਚ ਔਖੇ ਨਹੀਂ ਹੋਵੋਗੇ।
ਹੂੰ
ਜੇ ਚੱਲ ਕੋਈ ਔਖ ਆਉਂਦੀ ਹੈ ਤਾਂ ਵੀ ਉਹਨੂੰ ਹੱਸ ਕੇ ਸਿਰ ਮੱਥੇ ਲਾਓ, ਬਸ ਇਹੀ ਮੇਰੀ।
ਹੂੰ ਹੂੰ ਠੀਕ ਹੈ ਜੀ। ਦੋਸਤੋ, ਇਹ ਸਨ ਸਾਡੇ ਨਾਲ ਧਰਮਿੰਦਰ ਕੌਰ ਮਾਨ। ਦੋਸਤੋ, ਅਗਰ ਤੁਹਾਨੂੰ ਸਾਡੇ ਪ੍ਰੋਗਰਾਮ ਚੰਗੇ ਲੱਗਦੇ ਹਨ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਵਾਰ ਫੇਰ ਕਿਸੇ ਫਨਕਾਰ ਦੇ ਨਾਲ ਤੁਹਾਨੂੰ ਮਿਲਵਾਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।